ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news channel ਦਾ। ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੀ ਕ੍ਰਿਸ਼ਨਾ ਮਾਰਕੀਟ ਦੇ ਵਿੱਚ। ਕਾਫੀ ਦਿਨਾਂ ਤੋਂ ਜਿਹੜਾ ਇਸ ਕ੍ਰਿਸ਼ਨਾ ਮਾਰਕੀਟ ਦੇ ਵਿੱਚ ਬੰਬਾਲ ਮਚਿਆ ਹੋਇਆ ਹੈ ਤੇ ਇਸ ਏਰੀਏ ਦੇ ਜਿਹੜੇ ਲੋਕ ਨੇ ਲਗਾਤਾਰ ਬਿਮਾਰ ਹੋਣ ਲੱਗੇ ਹੋਏ ਨੇ। ਪਿੱਛੇ ਇੱਕ ਤੁਹਾਨੂੰ ਜਿਹੜੀ ਤਸਵੀਰ ਹੈ, ਅਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਅੰਦਰ ਫਰੋਜ਼ਨ ਦਾ ਜਿਹੜਾ ਸਾਰਾ ਸਮਾਨ ਹੈ ਸਟਾਕ ਕੀਤਾ ਜਾਂਦਾ ਹੈ, ਜਿਸ ਵਿੱਚ ਹੋਰ ਵੀ ਕਾਫੀ ਆਈਟਮਾਂ ਨੇ। ਉਸ ਨੂੰ ਲੈ ਕੇ ਜਿਹੜਾ ਮਹੱਲੇ ਦੇ ਲੋਕਾਂ ਵੱਲੋਂ ਇਤਰਾਜ਼ ਕੀਤਾ ਜਾਂਦਾ ਹੈ ਤੇ ਉਰੇ ਮਹੱਲੇ ਦੇ ਲੋਕਾਂ ਦਾ ਲਗਾਤਾਰ ਜਿਹੜੀ ਇਸ ਦੀ ਗੈਸ ਚੜਨ ਦੇ ਨਾਲ ਰਹਿਣਾ ਔਖਾ ਹੋ ਚੁੱਕਿਆ ਹੈ। ਗੱਲਬਾਤ ਕਰ ਲੈਂਦੇ ਹਾਂ ਅਸਲ ਦੇ ਵਿੱਚ ਏਜੰਡਾ ਕੀ ਹੈ, ਕਿਉਂ ਇਹ ਇੰਨੇ ਕੁ ਖਪਾ ਹੋਏ ਨੇ। ਕੁਝ ਦੇਰ ਪਹਿਲਾਂ ਵੀ ਸਿਟੀ ਦੇ ਜਿਹੜੇ ਮੁਲਾਜ਼ਮ ਨੇ ਉਹ ਉਰੇ ਪਹੁੰਚਦੇ ਨੇ, ਇਸ ਨੂੰ ਦੇਖ ਕੇ ਜਿਹੜਾ ਅੱਖਾਂ ਬੰਦ ਕਰਕੇ ਚਲੇ ਜਾਂਦੇ ਨੇ। ਇਹ ਸਾਰਾ ਮਸਲਾ ਅਸਲ ਦੇ ਵਿੱਚ ਕੀ ਹੈ, ਕਿਉਂਕਿ ਮਹੱਲੇ ਦੇ ਲੋਕ ਲਗਾਤਾਰ ਪਰੇਸ਼ਾਨ ਨੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਲੀਜ਼ਾ।
ਲੀਜ਼ਾ ਜੀ, ਕੀ ਕਹੋਗੇ, ਕਿਵੇਂ ਦਿੱਕਤ ਕਿਵੇਂ ਆ ਰਹੀ ਹੈ ਤੁਹਾਨੂੰ?
ਇਹ ਜੀ ਜਦੋਂ ਦਾ ਲੱਗਿਆ, ਮੇਰੇ ਬੇਟੇ ਨੂੰ ਪਹਿਲਾਂ ਬੜੇ ਨੂੰ ਦੌਰਾ ਪਿਆ ਜੀ। ਉਹਨਾਂ ਦੇ ਜਦੋਂ ਅਸੀਂ ਦਿਖਾਇਆ ਤੇ ਹੈੱਡ ਦੇ ਵਿੱਚ ਸਵੈਲਿੰਗ ਆਈ ਹੈ। ਉਸ ਤੋਂ ਬਾਅਦ ਹੁਣ ਪੰਦਰਾਂ ਦਿਨ ਤੋਂ ਮੇਰਾ ਛੋਟਾ ਬੇਟਾ ਬਿਮਾਰ ਹੈ ਤੇ ਮੈਂ ਵੀ ਹਫਤਾ ਹੋ ਗਿਆ, ਮੇਰੇ ਸਿਰ 'ਚ ਵੀ ਬਹੁਤ ਪ੍ਰੋਬਲਮ ਆ ਰਹੀ ਹੈ, ਦਰਦ ਹੁੰਦਾ ਹੈ। ਇਹਦੀ ਆਵਾਜ਼ ਰਾਤ ਨੂੰ ਇੰਨੀ ਆਉਂਦੀ ਹੈ, ਅਸੀਂ ਸੌ ਨਹੀਂ ਸਕਦੇ।
ਇਸ ਦੀ?
ਹਾਂਜੀ, ਜਦੋਂ ਇਹ ਖੁੱਲਦਾ ਹੈ ਤੇ ਇਹਦੇ ਚੋਂ ਇੰਨੀ ਸਮੈਲ ਆਉਂਦੀ ਹੈ ਕਿ ਇਹਦੇ ਕੈਮੀਕਲ ਚੜ੍ਹਦੇ ਨੇ। ਦੇਖੋ, ਬੱਚਿਆਂ ਨੇ ਗਲੀ ਦੇ ਵਿੱਚ ਖੇਲਣਾ ਵੀ ਹੈ, ਉੱਠਣਾ ਬੈਠਣਾ ਵੀ ਹੈ। ਸਾਡਾ ਤਾਂ ਗਲੀ 'ਚ ਖੜਨਾ ਵੀ ਬੈਠਣਾ ਵੀ ਸਭ ਕੁਝ ਇਹਦੇ ਅਸੀਂ ਜੀ ਡੇਢ ਮਹੀਨੇ ਦੋ ਹੋ ਗਏ ਜੀ।
ਕਿੰਨੇ ਕੁ ਟਾਈਮ ਤੋਂ ਪਰੇਸ਼ਾਨ ਹੋ? ਕੋਈ ਸੁਣਵਾਈ ਨਹੀਂ ਹੋ ਰਹੀ?
ਕੋਈ ਸੁਣਵਾਈ ਨਹੀਂ।
ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਹੋਵੇ?
ਦਿੱਤੀ ਹੋਈ ਹੈ ਜੀ।
ਦਿੱਤੀ ਹੋਈ ਹੈ?
ਹਾਂਜੀ।
ਕੋਈ ਗੱਲਬਾਤ ਨਹੀਂ ਬਣੀ?
ਕੋਈ ਗੱਲਬਾਤ ਨਹੀਂ, ਹੁਣੀ ਆਏ ਸੀ, ਦੇਖ ਕੇ ਚਲੇ ਗਏ ਨੇ, ਕੁਝ ਨਹੀਂ ਕਰਕੇ ਗਏ।
ਲੱਗਦਾ ਕੋਈ ਮਿਲੀ ਭੁਗਤ ਹੈ?
ਹਾਂਜੀ, ਹੋ ਸਕਦਾ ਜੀ।
ਠੀਕ ਹੈ। ਹਾਂਜੀ ਗੁੜੀਆ, ਤੁਸੀਂ ਕੀ ਕਹੋਗੇ?
ਮੈਂ ਹੀ ਸਤਾਈ ਅਗਸਤ ਨੂੰ ਬਿਮਾਰ ਹੋਈ। ਸਵੇਰੇ ਚੰਗੀ ਭਲੀ ਸੀਗੀ, ਕੋਈ ਦਿੱਕਤ ਨਹੀਂ ਸੀਗੀ। ਇਹਦੀ ਦਿੱਕਤ ਨੇ ਮੈਨੂੰ ਮਤਲਬ ਐਮ ਆਰ ਆਈ ਕਰਾ, ਸੀਟੀ ਸਕੈਨ ਕਰਾ, ਦੇਖੋ ਜੈਨ ਨਿਊਰੋ ਵਾਲਿਆਂ ਤੋਂ, ਮਤਲਬ ਬ੍ਰੇਨ ਦੇ ਵਾਲਿਆਂ ਨਾਲ ਕੰਸਲਟ ਕਰਨਾ ਪੈ ਰਿਹਾ ਹੈਗਾ।
Same।
ਕਦੇ ਕੋਈ ਦਿੱਕਤ ਹੀ ਨਹੀਂ ਸੇਮ ਦੌਰਾ ਇਹਨਾਂ ਵਾਲੇ ਬੇਟੇ ਵਾਲਾ ਮੈਨੂੰ ਪੰਦਰਾਂ ਦਿਨ ਬਾਅਦ ਪਿਆ।
Same problem ਹੈ।
ਇਹ ਤੇ ਕਰਕੇ ਮੈਨੂੰ ਤਾਂ ਆਪ ਪਰੇਸ਼ਾਨੀ ਹੈਗੀ। ਇੱਥੇ ਮੈਂ ਸਾਰੀ ਰਾਤ ਨਹੀਂ ਸੋ ਸਕਦੀ। ਮੈਨੂੰ ਤਾਂ ਇੰਨਾ ਇਹ ਮੇਰੀ ਧੜਕਣ ਹੁਣ ਇਸ ਟਾਈਮ ਵੀ ਚੈੱਕ ਕਰ ਲਓਗੇ ਤੁਸੀਂ, ਇੱਕ ਸੌ ਵੀਹ ਪਲੱਸ ਹੋਏਗੀ।
ਤੁਸੀਂ ਗਲੀ ਦੇ ਨਿਵਾਸੀ ਹੋ?
ਹਾਂ, ਨਾਲ ਸਾਡਾ ਬਿਲਕੁਲ ਨਾਲ ਲੱਗਦਾ, ਕੋਈ ਉਹ ਨਹੀਂ ਗਾ।
ਕੋਈ ਇਹ ਜਿਨ੍ਹਾਂ ਨੇ ਕੋਲਡ ਸਟੋਰ ਲਾਇਆ, ਤੁਸੀਂ ਇਹਨਾਂ ਨੂੰ ਕੋਈ ਗੱਲਬਾਤ ਕਰੀ?
ਇਹਨਾਂ ਕੋਲ ਹੀ ਅਸੀਂ ਦੋ ਤਿੰਨ ਬੰਦੇ ਭੇਜੇ ਪਹਿਲਾਂ। ਉਹ ਬੰਦੇ ਕਹਿੰਦੇ ਕਹਿੰਦੇ ਜੀ ਹਲੇ ਤਾਂ ਸਾਡੇ ਕੋਲ ਕੋਈ ਸੋਲੂਸ਼ਨ ਨਹੀਂ, ਕਦੇ ਦੇਖਾਂਗੇ ਸੋਲਰ ਬੜਾ ਬੁਲਾਵਾਂਗੇ ਅਸੀਂ ਕਿ ਉਦੋਂ ਸੋਲੂਸ਼ਨ ਕਰ ਦਾਂਗੇ, ਉਦੋਂ ਤੱਕ ਸਾਡੀ ਡੈਥ ਹੋ ਜੇ, ਕੀ ਕਰਾਂਗੇ? ਹੁਣ ਪਹਿਲਾਂ ਡਾਕਟਰ ਨੇ ਪੰਜ ਪੰਜ ਗੋਲੀਆਂ ਲਾਤੀਆਂ ਇੱਕ ਦਿਨ ਦੀਆਂ, ਕਿਵੇਂ ਸੋਲੂਸ਼ਨ ਹੈਗਾ? ਕਦੇ ਸਿਰ ਨਹੀਂ ਦੁਖਿਆ।
ਬੱਚੇ ਸਾਰੇ ਦਿਨ ਉੱਠ ਨਹੀਂ ਸਕਦੇ, ਸਾਰਾ ਦਿਨ ਸੁੱਤੇ ਪਏ ਰਹਿੰਦੇ ਨੇ।
ਮੰਗ ਕਰਨਾ ਚਾਹੁੰਦੇ ਹੋ
ਅਸੀਂ ਤਾਂ ਇਹ ਕਹਿੰਦੇ ਹੈਗੇ ਕਿ ਇਹਨੂੰ ਉਰੋਂ ਉਰੋਂ ਚੁਕਾ ਕੇ ਜਿੱਥੇ ਮਰਜ਼ੀ ਲਾਓ, ਸਾਨੂੰ ਕੋਈ ਦਿੱਕਤ ਨਹੀਂ। ਐਨਓਸੀ ਦਿਖਾ ਦਿਓ, ਜੋ ਮਰਜ਼ੀ ਦਿਖਾ ਦਿਓ। ਜੇ ਹੈਲਥ ਨਾਲ ਕੰਸਲਟਡ ਹੈ ਫਿਰ ਥੋੜੀ ਉਰੇ ਲੱਗ ਸਕਦਾ ਜੀ। ਅਸੀਂ ਉਰੋਂ ਇਹ ਕਹਿੰਦੇ ਸਾਨੂੰ ਘਰ ਵੇਚ ਕੇ ਚਲੇ ਜਾਓ ਉਰੋਂ। ਕਿਵੇਂ ਚਲੇ ਜਾਈਏ ਉਰੋਂ ਘਰ?
ਇਹ ਕਹਿ ਰਹੇ ਨੇ ਘਰ ਵੇਚ ਕੇ।
ਹਾਂ, ਘਰ ਵੇਚ ਕੇ ਚਲੇ ਜਾਓ, ਕਿ ਸਾਡੇ ਕੋਲ ਕੋਈ ਸੋਲੂਸ਼ਨ ਨਹੀਂ ਹੈਗਾ।
ਸਾਨੂੰ ਕੱਲ੍ਹ
ਠੀਕ।
ਮਸਾ ਬੜੀ ਮੁਸ਼ਕਿਲ ਨਾਲ ਅਸੀਂ ਕਰ ਲਿਆਗਾ। ਪੰਜ ਸਾਲ ਹੋਏ ਨੇ ਕਿ ਸਾਨੂੰ ਇੱਥੇ ਘਰ ਲਏ ਨੂੰ। ਐ ਰੋਜ਼ ਰੋਜ਼ ਥੋੜੀ ਘਰ ਲੈ ਜਾਂਦੇ ਹੈਗੇ। ਇਹ ਤਾਂ ਇਹਨਾਂ ਨੇ ਮਜ਼ਾਕ ਬਣਾ ਲਿਆ ਗੱਲ ਦਾ ਕਿ ਹਾਂ ਮਤਲਬ ਲੈ ਲਓ ਘਰ ਜਿੱਥੇ ਜੀ ਕਰਦਾ ਹੈਗਾ। ਐਵੇਂ ਥੋੜੀ ਜਾਇਆ ਜਾਊਗਾ। ਮੈਨੂੰ ਦੁਕਾਨ ਤੇ ਕੱਲ ਧਮਕੀ ਦੇ ਕੇ ਆਇਆ, ਕੱਲ ਮੈਨੂੰ ਦੁਕਾਨ ਤੇ ਧਮਕੀ ਦੇ ਕੇ ਆਇਆ। ਅਸੀਂ ਅਸੀਂ ਇਹਨੂੰ ਕਿਹਾ ਇਹ ਸਾਰੀ ਰਾਤ
ਇਹ ਧਮਕੀ ਦੇ ਕੇ ਆਇਆ?
ਹਾਂਜੀ।
ਇਹ ਨਾ ਅਸੀਂ ਕੀ ਕਰਿਆ, ਇਹ ਇਹ ਸਾਰੀ ਰਾਤ ਚੱਲੇ, ਸਾਰੀ ਰਾਤ ਨੀਂਦ ਨਹੀਂ ਆਈ। ਬਲਕਿ ਮੈਂ ਵੀ ਕਹਿ ਰਹੀ ਸੀ ਮੇਰਾ ਸਿਰ ਦਰਦ ਹੈਗਾ, ਸਾਰੀ ਰਾਤ ਮੈਂ ਸੌਂਦੀ ਨਹੀਂ, ਦਿਨ 'ਚ ਵੀ। ਇਹ ਕੱਲ ਅਸੀਂ ਇਹਨੂੰ ਕਿਹਾ ਕਿ ਭਈ ਇਹਨੂੰ ਦੋ ਘੰਟੇ ਬੰਦ ਕਰ ਦਿਓ, ਅਸੀਂ ਪਰੇਸ਼ਾਨ ਆ। ਅਸੀਂ ਐਂ ਕਿਹਾ ਕਿ ਦੋ ਘੰਟੇ ਨੂੰ ਅੱਗ ਲਾ ਦਿਓ, ਦੋ ਘੰਟੇ ਇਹਨੂੰ ਬੰਦ ਕਰ ਦਿਓ।
ਇਹ ਮੇਰੇ ਕੋਲ ਦੁਕਾਨ ਤੇ ਗਿਆ, ਦੋ ਨੌਕਰ ਇਹਦੇ ਕੋਲ, ਮੰਮੀ ਤੇ ਮੈਂ, ਦੋ ਜਣੇ ਅਸੀਂ ਲੇਡੀਜ਼। ਤੁਸੀਂ ਉੱਥੇ ਕਿਉਂ ਬੋਲ ਰਹੇ ਹੋ? ਇਹਨਾਂ ਨੇ ਉੱਥੇ ਜਾ ਕੇ ਕਿਹਾ ਕਿ ਅ, ਕਰਕੇ ਦੇਖ ਲਓ ਜੋ ਸੋਥੋਂ ਬਣਦਾ, ਉਰਾ ਵੇਚ ਕੇ ਵਗ ਜਾਓ। ਇਹ ਤਾਂ ਅਸੀਂ ਤਾਂ ਇਹ ਕਹਿੰਦੇ ਜੀ ਇਹਨੂੰ ਬੰਦ ਕੀਤਾ ਜਾਵੇ।
ਹੁਣ ਕੀ ਮੰਗ ਕਰੋਗੇ ਤੁਸੀਂ? ਠੀਕ।
ਅਸੀਂ ਨਹੀਂ ਉਰੇ ਲੱਗਣਾ।
ਠੀਕ ਹੈ, thank you. ਸੋ ਦੇਖ ਸਕਦੇ ਹੋ ਕਿ ਜਿਹੜੇ ਮਹੱਲੇ ਦੇ ਲੋਕ ਨੇ ਲਗਾਤਾਰ ਖਫਾ ਹੋ ਰਹੇ ਨੇ। ਕੁਝ ਦੇਰ ਪਹਿਲਾਂ ਸਿਟੀ ਦੇ ਜਿਹੜੇ ਮੁਲਾਜ਼ਮ ਨੇ ਉਹ ਵੀ ਉਰੇ ਪਹੁੰਚਦੇ ਨੇ, ਉਹਨਾਂ ਵੱਲੋਂ ਵੀ ਜਿਹੜੀ ਹੈ ਪੁਸ਼ਟੀ ਕੀਤੀ ਜਾਂਦੀ ਹੈ ਕਿ ਇਹਦੇ ਹਾਲਾਤ ਜਿਹੜੇ ਨੇ ਇੰਨੇ ਕੁ ਮਾੜੇ ਨੇ, ਪਰ ਲੋਕ ਕਿਸ ਤਰੀਕੇ ਨਾਲ ਰਹਿ ਰਹੇ ਹੋਣਗੇ ਇਹ ਸਾਰੇ ਹੀ ਤੁਸੀਂ ਜਿਹੜੇ ਭਲੀ ਭਾਂਤ ਜਾਣਦੇ ਹੋ। ਮਹੱਲੇ ਦੇ ਜਿਹੜੇ ਸਾਹਮਣੇ ਇਹਨਾਂ ਦੀਆਂ ਦੁਕਾਨਾਂ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਕਾਫੀ ਜ਼ਿਆਦਾ ਦੱਸਿਆ ਜਾ ਰਿਹਾ ਗੁੜੀਆ ਵੱਲੋਂ ਕਿ ਮੈਨੂੰ ਪੰਜ ਪੰਜ ਜਿਹੜੀਆਂ ਗੋਲੀਆਂ ਨੇ ਡਾਕਟਰਾਂ ਵੱਲੋਂ ਲਾਈਆਂ ਗਈਆਂ ਨੇ, ਔਰ ਇੰਨੀ ਕੁ ਕੰਡੀਸ਼ਨ ਮਾੜੀ ਹੋਣ ਦੇ ਬਾਵਜੂਦ ਵੀ ਇਹ ਲੋਕਾਂ ਵੱਲੋਂ ਕਿਤੇ ਨਾ ਕਿਤੇ ਚੰਦ ਪੈਸਿਆਂ ਦੀ ਲਾਲਚ ਦੇ ਵਿੱਚ ਇਹਨਾਂ ਲੋਕਾਂ ਦਾ ਜਿਹੜਾ ਨੁਕਸਾਨ ਹੈ ਲਗਾਤਾਰ ਕੀਤਾ ਜਾ ਰਿਹਾ ਹੈ। ਅਸੀਂ ਵੀ ਹੈਲਥ ਡਿਪਾਰਟਮੈਂਟ ਨੂੰ ਅਪੀਲ ਕਰਾਂਗੇ ਕਿ ਅਜਿਹੇ ਚੰਦ ਪੈਸਿਆਂ ਦੀ ਲਾਲਚ ਦੇ ਵਿੱਚ ਜਿਹੜੇ ਲੋਕ ਕੰਮ ਕਰਦੇ ਨੇ ਅਜਿਹੇ ਲੋਕਾਂ ਨੂੰ ਨੱਥ ਪਾਣੀ ਚਾਹੀਦੀ ਹੈ। ਇਹ ਨਹੀਂ ਕਿ ਇਹਨਾਂ ਦੇ ਕਾਰਨ ਜਿਹੜਾ ਸਾਰਾ ਮੁਹੱਲਾ ਹੀ ਕੱਲ੍ਹ ਨੂੰ ਜੇ ਇਨ ਕੇਸ ਕੁਝ ਵਾਪਰ ਜਾਂਦਾ ਤਾਂ ਉਰੇ ਜਿਹੜੀਆਂ ਨੇ ਪੁਲਿਸ ਦੀਆਂ ਗੱਡੀਆਂ ਵੀ ਠਾਠਾ ਵੱਜਦੀਆਂ ਨੇ, ਪਰ ਫਿਲਹਾਲ ਦੀ ਘੜੀ ਇਹ ਲੋਕ ਜਿਹੜੇ ਨੇ ਲਗਾਤਾਰ ਕੰਪਲੇਨਾਂ ਦੇ ਰਹੇ ਨੇ, ਕੋਈ ਵੀ ਜਿਹੜਾ ਅਸਾਰ ਹੈ ਨਹੀਂ ਨਿਕਲ ਰਿਹਾ। ਹਾਂਜੀ ਭਾਜੀ, ਕੀ ਕਹੋਗੇ ਜੀ?
ਹਾਂਜੀ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜਿਹੜਾ ਇਹ ਲੱਗਿਆ ਹੋਇਆ ਆਪਣਾ ਫਰੋਜ਼ਨ ਵਾਲਾ, ਇਹਦੇ ਮਸਾਲਿਆਂ ਦੀ ਜਿਹੜੀ ਗੈਸ ਆ ਜਦੋਂ ਇਹ ਚੱਲਦਾ ਪੰਜ ਟਨ ਦਾ ਏਸੀ ਲੱਗਿਆ ਹੋਇਆ। ਅਸੀਂ ਇਹਨਾਂ ਨੂੰ ਬਾਰ-ਬਾਰ ਕਿਹਾ ਵੀ ਇਹਦੀ ਸਾਨੂੰ ਕੋਈ ਐਨਓਸੀ ਦਿਖਾ ਦਿਓ, ਇਹ ਕਹਿੰਦੇ ਨੇ ਅਸੀਂ ਥਾਣੇ ਜਾ ਕੇ ਦਿਖਾਵਾਂਗੇ ਐਨਓਸੀ, ਤੇ ਧਮਕੀਆਂ ਦਿੰਦੇ ਨੇ ਵੀ ਉਰੇ ਤੁਸੀਂ ਮਕਾਨ ਵੇਚ ਕੇ ਵਗ ਜਾਓ। ਦੁਕਾਨ ਵਾਲੇ ਨੂੰ ਕਹਿੰਦੇ ਨੇ ਦੁਕਾਨ ਵੇਚ ਕੇ ਵਗ ਜਾਓ, ਵੀ ਤੁਹਾਡੇ ਤੋਂ ਜਿੰਨਾ ਜ਼ੋਰ ਲੱਗਦਾ ਲਾ ਲਓ, ਇਹਨੂੰ ਪੱਟ ਕੇ ਦਿਖਾ ਦਿਓ ਤੁਸੀਂ, ਤੁਹਾਡੇ 'ਚ ਦਮ ਹੋਇਆ ਤੁਸੀਂ ਪਟਵਾ ਦਿਓ।
ਕੌਣ ਕਹਿੰਦਾ ਇਹ ਗੱਲ?
ਇਹ ਲੱਕੀ ਗੋਇਲ ਜੀ ਨੇ ਅੱਜ ਸਾਨੂੰ ਸਿਟੀ ਦੇ ਵਿੱਚ ਕਹੀ ਆ। ਉੱਥੇ ਮੌਜੂਦਾ ਪੁਲਿਸ ਮੁਲਾ- ਮੁਲਾਜ਼ਮ ਮੌਜੂਦ ਸੀ, ਉਹਨਾਂ ਦੀ ਮੌਜੂਦਗੀ 'ਚ ਸਾਨੂੰ ਇਹ ਗੱਲ ਕਹੀ ਆ ਵੀ ਤੁਹਾਡੇ ਤੋਂ ਜਿੰਨਾ ਦਮ ਲੱਗਦਾ ਤੁਸੀਂ ਲਾ ਲਓ।
ਕੀ ਲੱਗਦਾ ਗੈਂਗਸਟਰ ਹੈ ਇਹ ਫਿਰ?
ਗੈਂਗਸਟਰ ਤਾਂ ਨਹੀਂ ਕਹਿ ਸਕਦੇ ਜੀ, ਇਹਦੇ ਉੱਤੇ ਕਿਸੇ ਪੋਲੀਟੀਕਲ ਬੰਦੇ ਦਾ ਹੱਥ ਹੋਊਗਾ ਜਾਂ ਇਹਦੀ ਕਿਤੇ ਪਹੁੰਚ ਉੱਪਰ ਤੱਕ ਹੋਊਗੀ ਜਾਂ ਪੁਲਿਸ ਵਾਲਿਆਂ ਦੀ ਰਲੀ ਮਿਲੀ ਭੁਗਤ ਹੋ ਸਕਦੀ ਹੈ ਇਹਦੇ ਨਾਲ, ਤਾਂ ਹੀ ਇਹ ਇੰਨੀ ਸਾਨੂੰ ਧਮਕੀਆਂ ਦਿੰਦਾ, ਪੂਰੇ ਮਹੱਲੇ ਨਾਲ ਲੜਨ ਨੂੰ ਤਿਆਰ ਆ ਇਕੱਲਾ ਬੰਦਾ।
ਹੁਣ ਕੀ ਮੰਗ ਕਰੋਗੇ ਤੁਸੀਂ?
ਅਸੀਂ ਤਾਂ ਮੰਗ ਕਰਾਂਗੇ ਕਿ ਜਾਂ ਤਾਂ ਸਾਨੂੰ ਸਿਟੀ ਵਾਲੇ ਜੇ ਇਹਨਾਂ ਦੇ ਨਾਲ ਨੇ ਤਾਂ ਸਾਨੂੰ ਉਰੇ ਮਕਾਨ ਛੱਡ ਕੇ ਅਸੀਂ ਸਿਟੀ 'ਚ ਜਗ੍ਹਾ ਦੇ ਦੇਣਾ, ਥਾਣੇ 'ਚ ਅਸੀਂ ਉੱਥੇ ਰਹਿ ਲਾਂਗੇ, ਠੀਕ ਹੈ। ਉਰੋਂ ਅਸੀਂ ਮਕਾਨ ਖਾਲੀ ਕਰ ਦੇਣਾ, ਇਹਨਾਂ ਦਾ ਫਰੋਜ਼ਨ ਦਾ ਕੰਮ ਆ, ਜਿੰਨਾ ਚੱਲਦਾ ਉਹਨਾਂ ਚਲਵਾ ਦੇਣੇ।
ਠੀਕ ਨਹੀਂ ਆਂਟੀ ਤੁਹਾਡਾ?
ਸੰਤੋਸ਼ ਦੇਵੀ ਜੀ।
ਆਂਟੀ ਜੀ, ਕਿਵੇਂ ਦੇਖਦੇ ਹੋ, ਕਿੰਨੇ ਕੁ ਪਰੇਸ਼ਾਨ ਹੋ ਤੁਸੀਂ ਇਸ ਕੋਲਡ?
ਬਹੁਤ ਜ਼ਿਆਦਾ ਪਰੇਸ਼ਾਨ ਹਾਂ।
ਕੀ ਲੱਗ ਕੀ ਰਿਹਾ ਹੈ?
ਲੱਗ ਕੀ ਰਿਹਾ ਜੀ, ਗੁੱਡੀਆ ਤਾਂ ਮੇਰੀ ਖਤਮ ਹੋਏ ਚੁੱਕੀ ਹੈ। ਮੈਨੂੰ ਆਪਣੇ ਮੁੰਡੇ ਦਾ ਵੀ ਡਰ ਲੱਗਦਾ।
ਇਹ ਕੋਈ ਹੱਲ ਨਹੀਂ ਹੋ ਰਿਹਾ?
ਕੋਈ ਹੱਲ ਨਹੀਂ।
ਇਹਨਾਂ ਨੂੰ ਇਹਨਾਂ ਨੂੰ ਤੁਸੀਂ ਕਿਹਾ ਕੋਈ?
ਮੈਂ ਜੀ ਇਹਨੂੰ ਚਾਰ ਬੰਦੇ ਭੇਜ ਚੁੱਕੀ ਇਹਦੇ ਘਰ ਤੱਕ।
ਅੱਛਾ।
ਵੀ ਇਹਨੂੰ ਕਿਸੇ ਹਿਸਾਬ ਨਾਲ ਸੈੱਟ ਕਰ ਦਿਓ, ਸਾਥੋਂ ਖਰਚਾ ਲੈ ਲਓ। ਅਸੀਂ ਪੈਸੇ ਦੇਣ ਦੀ ਵੀ ਇਹਨਾਂ ਨੂੰ ਆਫਰ ਦਿੱਤੀ ਵੀ ਅਸੀਂ ਆਪ ਪੈਸੇ ਲਾ ਕੇ ਇਹਨੂੰ ਉੱਪਰ ਕਰਾ ਦਿਓ, ਵੀ ਮੇਰੀ ਗੁੜੀਆ ਦਾ ਬਹੁਤ ਬੁਰਾ ਹਾਲ ਹੈ। ਇਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ, ਕਹਿੰਦੇ ਇਹ ਪਟਾ ਦਿਓ ਉਧਰਲਾ, ਸਾਰੇ ਏਸੀ ਪਟਾਓ ਗਲੀ ਦੇ, ਫੇਰ ਇਹਨੂੰ ਮੈਂ ਇੱਥੋਂ ਚੱਕੂੰਗਾ।
ਮਤਲਬ ਕਿ ਗੁੰਡਾਗਰਦੀ ਕਰ ਰਹੇ ਨੇ?
ਗੁੰਡਾਗਰਦੀ ਕਰਦੇ ਨੇ।
ਠੀਕ।
ਸੋ ਦੇਖ ਸਕਦੇ ਹੋ, ਮੁਹੱਲੇ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ, ਅਗਰ ਇਹ ਕੋਲਡ ਸਟੋਰ ਨਹੀਂ ਬੰਦ ਕੀਤਾ ਜਾਂਦਾ, ਸਾਨੂੰ ਚਾਹੇ ਥਾਣੇ ਦੇ ਵਿੱਚ ਜਗ੍ਹਾ ਦੇ ਦਿਓ, ਪਰ ਸਾਡਾ ਉਰੇ ਜਿਹੜਾ ਰਹਿਣਾ ਹੈ ਲਗਾਤਾਰ ਦੁੱਭਰ ਹੋ ਚੁੱਕਿਆ ਹੈ। ਕਿਤੇ ਨਾ ਕਿਤੇ ਹੈਲਥ ਡਿਪਾਰਟਮੈਂਟ ਨੂੰ ਅਸੀਂ ਵਾਰ-ਵਾਰ ਅਪੀਲ ਕਰਦੇ ਹਾਂ ਕਿ ਹੋਰ ਜਗ੍ਹਾ ਜਿਹੜਾ ਛਾਪੇ ਮਾਰਨ ਦੀ ਬਜਾਏ ਉਰੇ ਛਾਪੇ ਮਾਰੇ ਜਾਣ, ਕਿਉਂਕਿ ਦੱਸਿਆ ਜਾ ਰਿਹਾ ਇਹਨਾਂ ਲੋਕਾਂ ਵੱਲੋਂ ਬਿਨਾਂ ਐਨਓਸੀ ਦੇ ਡ- ਇਹ ਜਿਹੜਾ ਕੋਲਡ ਸਟੋਰ ਲੱਗਿਆ ਹੋਇਆ ਹੈ। ਕਿਤੇ ਨਾ ਕਿਤੇ ਮਿਲੀ ਭੁਗਤ ਵੀ ਹੋ ਸਕਦੀ ਹੈ ਜਾਂ ਫਿਰ ਕਿਸੇ ਸੱਤਾ ਧਿਰ ਦਾ ਵੀ ਜਿਹੜਾ ਇਹਨਾਂ ਨੂੰ ਭੂਤ ਸਵਾਰ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.